ਅੰਮ੍ਰਿਤਸਰ ਦੀ ਮੁਬਾਰਕ ਧਰਤੀ, ਜਿਸ ਨੂੰ ਅਠਾਰਾਂ ਸੌ ਪੰਜ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿੱਤਿਆ ਸੀ। ਅਠਾਰਾਂ ਸੌ ਪੰਜ ਵਿੱਚ ਅਠਾਰਾਂ ਸੌ ਪੰਜ ਦੇ ਵਿੱਚ ਭੰਗੀ ਮਿਸਲ ਦੀ ਜਿਹੜੀ ਹੀ ਵਿਧਵਾ ਸੀ, ਭੰਗੀ ਮਿਸਲ ਦੀ ਵਿਧਵਾ ਮਾਈ ਸੁੱਖਾਂ ਜੀ, ਮਾਈ ਸੁੱਖਾਂ ਜੀ ਤੋਂ ਮਹਾਰਾਜਾ ਰਣਜੀਤ ਸਿੰਘ ਨੇ ਇਹ ਰਾਜ ਤੇ ਅੰਮ੍ਰਿਤਸਰ ਦੀ ਜਿੱਤ ਅਠਾਰਾਂ ਸੌ ਪੰਜ ਵਿੱਚ ਜਿੱਤੀ ਤੇ ਸਿੱਖ ਰਾਜ ਦੀਆਂ ਹੱਦਾਂ ਨੂੰ ਵਧਾਇਆ। ਇਸ ਵੇਲੇ ਆਪਾਂ ਅੰਮ੍ਰਿਤਸਰ ਦੀ ਧਰਤੀ ਤੇ ਹਾਂ ਆਪਣੇ ਪੁੱਤਰ ਅਨਮੋਲਜੀਤ ਸਿੰਘ ਦੇ ਨਾਲ, ਤੇ ਆਪਣੇ ਪੁੱਤਰ ਨੂੰ ਦੱਸ ਰਿਹਾ ਕਿ ਪੁੱਤਰ ਜੀ, ਇੱਥੇ ਤੁਹਾਡਾ ਸਿੱਖ ਰਾਜ ਹੋਇਆ ਕਰਦਾ ਸੀ ਤੇ ਖਾਲਸੇ ਦਾ ਰਾਜ ਹਰ ਪਾਸੇ ਚੱਲਦਾ ਸੀ। ਅੰਮ੍ਰਿਤਸਰ ਦੀ ਧਰਤੀ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਅਸੀਂ ਸਿਜਦਾ ਕਰਦੇ ਹਾਂ, ਸਲਾਮ ਕਰਦੇ ਹਾਂ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਅੱਜ ਅਸੀਂ ਇੱਧਰ ਆਏ ਸਾਂ ਅੰਮ੍ਰਿਤਸਰ ਦੀ ਮੁਬਾਰਕ ਧਰਤੀ ਤੇ। ਅਨਮੋਲਜੀਤ ਸਿੰਘ ਪੁੱਛ ਰਿਹਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੰਨੇ ਸਮੇਂ ਕੀਤਾ। ਮੈਂ ਦੱਸ ਰਿਹਾ ਸਾਂ ਪੁੱਤਰ, ਅੰਮ੍ਰਿਤਸਰ ਜਿਹੜੀ ਆ ਸਿੱਖਾਂ ਦੀ ਮਿਨੀ ਰਾਜਧਾਨੀ ਹੁੰਦੀ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਰਾਮਬਾਗ ਨੂੰ ਜਿਹੜਾ ਸੀ ਸਿੱਖਾਂ ਦੀ ਮਿਨੀ ਰਾਜਧਾਨੀ ਬਣਾਇਆ ਸੀ। ਰਾਮਬਾਗ ਅਠਾਰਾਂ ਸੌ ਅਠਾਰਾਂ ਦੇ ਵਿੱਚ ਰਾਜਧਾਨੀ ਬਣਾ ਦਿੱਤਾ ਸੀ। ਇੱਕ ਲਾਹੌਰ ਰਾਜਧਾਨੀ ਸੀ ਤੇ ਇੱਕ ਅੰਮ੍ਰਿਤਸਰ ਦੀ ਸਥਾਨ ਨੂੰ ਜਿਹੜਾ ਸੀ ਰਾਜਧਾਨੀ ਬਣਾਇਆ ਸੀ। ਤੇ ਮਹਾਰਾਜਾ ਰਣਜੀਤ ਸਿੰਘ ਨੇ ਲੰਮੇ ਸਮੇਂ ਤੱਕ ਰਾਜ ਕੀਤਾ ਤੇ ਸਿੱਖ ਰਾਜ ਦੀਆਂ ਜਿਹੜੀਆਂ ਹੱਦਾਂ ਸਨ, ਸਰਹੱਦਾਂ ਸਨ, ਉਹ ਕਾਬਲ ਤੱਕ ਸਨ ਤੇ ਕਾਬਲ ਤੱਕ ਸਿੱਖਾਂ ਨੇ ਰਾਜ ਕੀਤਾ, ਜਿਹਦੇ ਵਿੱਚ ਸਿੱਖ ਜਰਨੈਲਾਂ ਦਾ ਬਹੁਤ ਵੱਡਾ ਰੋਲ ਸੀ। ਸਹਿਜ ਸਹਿਜ ਬੇਸ਼ੱਕ ਬਹੁਤ ਕੁਝ ਬਦਲਾਅ ਆ ਗਿਆ, ਲੇਕਿਨ ਅੱਜ ਵੀ ਜਦੋਂ ਸਿੱਖ ਅੰਮ੍ਰਿਤਸਰ ਆਉਂਦੇ ਨੇ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰਦੇ ਨੇ, ਮਹਾਰਾਜਾ ਰਣਜੀਤ ਸਿੰਘ ਦੇ ਕੰਮਾਂ ਨੂੰ ਯਾਦ ਕਰਦੇ ਨੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਵੱਡੇ ਕੰਮ ਕੀਤੇ ਸਨ ਸਿੱਖ ਰਾਜ ਦੀ ਚੜ੍ਹਦੀ ਕਲਾ ਦੇ ਲਈ। ਤੇ ਇਸ ਕਰਕੇ ਅੱਜ ਅਸੀਂ ਅਠਾਰਾਂ ਸੌ ਪੰਜ ਦੀ ਜੰਗ ਨੂੰ ਜਿਹੜਾ ਯਾਦ ਵੀ ਕਰਦੇ ਹਾਂ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਸਿਜਦਾ ਵੀ ਕਰਦੇ ਹਾਂ। ਤੇ ਹਰ ਇੱਕ ਸਿੱਖ ਨੂੰ ਯਾਦ ਰਹਿਣਾ ਚਾਹੀਦਾ ਕਿ ਅੰਮ੍ਰਿਤਸਰ ਦੀ ਜਿੱਤ ਅਠਾਰਾਂ ਸੌ ਪੰਜ ਦੇ ਵਿੱਚ ਹੋਈ ਸੀ, ਜਿਹਦੇ ਵਿੱਚ ਬਹੁਤ ਸਾਰੇ ਯੋਧਿਆਂ ਨੇ ਸਹਿਯੋਗ ਕੀਤਾ ਸੀ, ਜਿਹਦੇ ਵਿੱਚ ਅਕਾਲੀ ਫੂਲਾ ਸਿੰਘ ਜੀ ਨੇ ਵੀ ਵੱਡਾ ਸਹਿਯੋਗ ਕੀਤਾ ਸੀ ਅਤੇ ਹੋਰ ਬਹੁਤ ਸਾਰੇ ਭੈਣ ਭਰਾਵਾਂ ਨੇ। ਅੱਜ ਅਸੀਂ ਅੰਮ੍ਰਿਤਸਰ ਦੀ ਮੁਬਾਰਕ ਧਰਤੀ ਤੋਂ ਆਪਣੇ ਪੁੱਤਰ ਅਨਮੋਲਜੀਤ ਸਿੰਘ ਨਾਲ ਉਹਨਾਂ ਸਾਰਿਆਂ ਹੀ ਯੋਧਿਆਂ ਨੂੰ ਸਿਜਦਾ ਕਰਦੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਸਿੱਖ ਰਾਜ ਦੀਆਂ ਜੜ੍ਹਾਂ ਨੂੰ ਮਜ਼ਬੂਤ ਕੀਤਾ ਤੇ ਅੰਮ੍ਰਿਤਸਰ ਦੇ ਵਿੱਚ ਸਿੱਖ ਰਾਜ ਦਾ ਝੰਡਾ ਲਹਿਰਾਇਆ। ਸਿੱਖ ਇਹ ਭੰਗੀ ਮਿਸਲ ਜਿਹੜੇ ਸਨ, ਇਹਨਾਂ ਦਾ ਰਾਜ ਅੰਮ੍ਰਿਤਸਰ ਤੋਂ ਲੈ ਕੇ ਜਦੋਂ ਮਿਸਲਾਂ ਦਾ ਸਮਾਂ ਸੀ ਤਰਸਿੱਕੇ ਪਿੰਡ ਤੱਕ ਸੀ। ਤਰਸਿੱਕੇ ਪਿੰਡ ਵੀ ਜਿਹੜਾ ਭੰਗੀ ਮਿਸਲਾਂ ਦੇ ਹੀ ਵਿੱਚ ਆਉਂਦਾ ਸੀ ਅਤੇ ਹੋਰ ਬਹੁਤ ਸਾਰੇ ਪਿੰਡ ਜਿਹੜੇ ਸੀ ਭੰਗੀ ਮਿਸਲਾਂ ਦੀ ਰਿਆਸਤ ਵਿੱਚ ਆਉਂਦੇ ਸਨ। ਜਿਉਂਦੇ ਵਸਦੇ ਰਹੋ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਇਹ ਅੰਮ੍ਰਿਤਸਰ ਦਾ ਸਥਾਨ ਆ, ਹੋ ਸਕਦਾ ਕਈਆਂ ਨੂੰ ਇਸ ਚੌਂਕ ਦਾ ਪਤਾ ਵੀ ਹੋਵੇ।